ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਨ ਹੋਵੀ ਜੇ ਸੋਚੀ ਲਖ ਵਾਰ ਛੁਪੇ ਛੁਪ ਨ ਹੋਵੀ ਜੇ ਲਾਇ ਰਹਾ ਲਿਵ ਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਰ ਸਹਸ ਸਿਆਣਪਾਂ ਲਖੋ ਹੈ ਤੈਂ ਕਨ ਚੱਲੇ ਨਾਲ ਕੇਵ ਸਚਿਆ ਰਹੀਏ ਇਕ ਵਿਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਰ ਹੁਕਮੀ ਹੋਵਨ ਆਕਾਰ ਹੁਕਮਨਾਂ ਕਹਿਆ ਜਾਏ ਹੁਕਮੀ ਹੋਵਨ ਜੀ ਹੁਕਮਿ ਲੈ ਵਢਾਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੈ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੇ ਜੇ ਬੁਜੈ ਤਾਂ ਮੈਂ ਕਹਿ ਨਾ ਕੋਇ ਗਾਵੇ ਕੋ ਤਾਣ ਉਹ ਵਿਖ ਸੈ ਤਾਣ ਗਾਵੇ ਕੋ ਦਤ ਜਾਣੇ ਨਿਸਾਨ ਗਾਵੇ ਕੋ ਗੁਣ ਵਿੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਸੈ ਦੂਰ ਗਾਵੇ ਕੋ ਵਿਖ ਆਦਰ ਰਖ ਦੂਰ ਕਤ ਨਾ ਕਤੀ ਨਾ ਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਤੱਕ ਪਾਹੇ ਜੁਗਾ ਜਗੰਤਰ ਕਾਹੀ ਕਾਹੀ ਮਿਹ ਤੁੰ ਜਲਾਏ ਰਹੋ ਨਾਨਕ ਕਿਸੇ ਵੇ ਪ੍ਰਵਾਹ ਸਾਚਾ ਸਾਹਿਬ ਸਾਚਨਾ ਹੈ ਬਾਖੇ ਤੋ ਪਰ ਅੱਖ ਹੈ ਮੰਦ ਹੈ ਜਿਹ ਦੇ ਦਤ ਕਰੇਦਾ ਤਾਰ ਫੇਰ ਕੇ ਅਗੇ ਰਖੀ ਹੈ ਜਿਤ ਸੇ ਦਰਬਾਰ ਮੋਹ ਕੇ ਬੋਲਣ ਬੋਲੀ ਹੈ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਵਢਾਈ ਵਿਚਾਰ ਕਰਮੀ ਆ ਦੇ ਕਪੜਾ ਨਜ਼ਰੀ ਮੂਖ ਦਵਾਰ ਨਾਨਕ ਤੇ ਵਹਿ ਜਾਣੀ ਸਭ ਆਪਿ ਸਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਵੰਦਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਦਾ ਵੀ ਅਗੁਣੀ ਨਿਦਾਨ ਦਾ ਵੀ ਸੁਣੀਏ ਮਨ ਰੱਖੀਏ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿ ਆ ਸਮਾਈ ਗੁਰ ਈਸ਼ਰ ਗੁਰਪੁਰਖ ਵਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣ ਕਤ ਨ ਜਾਈ ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਪਾਣੀ ਕੇ ਨਾਇ ਕਰੀ ਜੇ ਤਿਸ ਰੋਪਾਈ ਵੇਖਾਂ ਵਿਣ ਕਰਮਾਂ ਕੇ ਮਿਲੇ ਲਈ ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇਤ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਜੇ ਦੁਖ ਚਾਰਿਆਰ ਜਾ ਹੋਰ ਦ ਸੁਣੀ ਹੋਏ ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨੌਰ ਖਾਇ ਕੈ ਜਸ ਕੀਰਤ ਜਗਲੇ ਜੇ ਤਿਸ ਨਦਰ ਨਾਵੇ ਤਾ ਵਤਨ ਪੁਛੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆਂ ਗੁਣ ਦੇਤੇ ਹਾ ਕੋਇ ਨਾ ਸੁਝੇ ਜੇ ਤਿਸੁ ਮਨ ਕੋਇ ਕਰੇ ਸੁਣੇ ਸਿਧ ਪੀਰ ਸੁਨਾਥ ਸੁਣੇ ਧਰਤਵ ਲੋਕਾ ਸੁਣੇ ਦੀਪ ਲੋਕਾ ਤਾਲ ਸੁਣੇ ਭਜਨ ਸਤੈ ਕਾਲ ਨਾਨਕ ਭਗਤ ਪ੍ਰਸਦਾ ਵਿਗਾਸ ਸੁਣੇ ਦੂਪ ਤਾਪ ਕਨਾਸ ਸੁਣੇ ਸਰਵਰ ਮਹਿੰਦ ਸੁਣੇ ਮੁਕਤ ਸਦਾ ਹਰਮੰਦ ਸੁਣੇ ਜੋਗ ਜੁਗ ਤਨ ਭੇਦ ਸੁਣੇ ਸਾਚਿ ਸੁਨਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾ ਸੁਨਾਣ ਸੁਣਿਆ ਪਰਪਰ ਪਾਵੇ ਨਾਨ ਸੁਣਿਆ ਦੇਸੈ ਗਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾ ਸੁਣਿਆ ਛੇਕ ਪੀਰ ਪਾਤਸ਼ਾ ਸੁਣਿਆ ਅੰਦੇ ਪਾਵੇ ਰਾਹੋ ਸੁਣਿਆ ਹਾਥ ਹੋਵੇ ਸਦਾ ਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਤਾਗਤ ਕਰਮ ਨਾਲ ਲਿਖਣ ਹਾਰ ਮੰਨੇ ਕਾਪੈ ਕੰਨ ਵਿਚਾਰ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਣ ਕੀ ਸੁੱਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਮਾਰਗ ਢਾਕ ਨਾ ਪਾਏ ਮੰਨੇ ਪਤ ਸਿਉ ਪ੍ਰਗਟ ਜਾਏ ਮੰਨੇ ਮਗਨਾ ਚੱਲੇ ਪੰਥ ਮੰਨੇ ਧਰਮ ਸੇ ਤੀਸਨ ਬੰਦ ਐਸਾ ਨਾਮ ਰੰਜਨ ਹੋਏ ਜੇ ਕੋ ਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦਵਾਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਹੋ ਸਿੱਖ ਮੰਨੇ ਆਨੰਦ ਪਵੇ ਨਾ ਕੋ ਐਸਾ ਨਾਮ ਰੰਜਨ ਹੋਏ ਜੇ ਕੋ ਨ ਜਾਣੇ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਧਾਨ ਪੰਜੇ ਪਾਵੇ ਦਰਗੇ ਮਾਲ ਪੰਜੇ ਸੁਹੇ ਦਰਾਜਾਨ ਪੰਜਾਂ ਕਾ ਗੁਰੇ ਧਿਆਨ ਜੇ ਤੂ ਕਹਿ ਕਰੇ ਵਿਚਾਰ ਕਰਤੇ ਕ ਕਰਨੇ ਨਾਹੀ ਸੁਮਾਰ ਤੌਲ ਧਰਮ ਦਇਆ ਕਾ ਪੂਤ ਸੰਤੋਖ ਥਾ ਪ੍ਰਖਿਆ ਜਨ ਸੂਤ ਜੇ ਕੋ ਗੁਜੈ ਹੋਵੇ ਸਚਿਆਰ ਤਵਲੇ ਉਪਰ ਕੀਤਾ ਭਾਰ ਧਰਤੀ ਹੋਰ ਭਰੇ ਹੋਰ ਹੋਰ ਇਸਤੇ ਭਾਰ ਕਰੇ ਤਵਨ ਜੋਰ ਜੀ ਜਾਂ ਤਰੰਗ ਦਾ ਕੇ ਨਾਮ ਸਭ ਨਾਲ ਲਿਖਿਆ ਬੁੜੀ ਕਲਾਮ ਇਹ ਲਿਖ ਖਲਕ ਜਾਣੇ ਕੋਲੇ ਲਿਖ ਲਿਆ ਕੀਤਾ ਹੋਇਇ ਜੇ ਤਤਾਂ ਸੋਲਿਉ ਰੂਪ ਤੇ ਤੀਰ ਅਖਣੇ ਕੋ ਪੂਤ ਕੀਤਾ ਪਸੌਰ ਇੱਕ ਕੁਵਾ ਉਸਤੇ ਹੋਏ ਲਖ ਦਰਿਆ कुदरत कौन कहा विचार वारिया नगावा एक बार जो टूट पावे सही कलेकार तू सदा सलामत नरहकार असंख जात पसंद पाव असंख पूजा संतप्तव संत ग्रंथ को ये पाठ असंख जोग मन रहे उदास असंख प्रकट हो ज्ञान विचार संत सतीय संख दतार असंख सूरमो भक्त सार संख मौन निबदाय तार कुदरत कौन कहा विचार वारिया नगावा एक बार ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਖਮੂਰ ਖੰਧ ਖੋਰ ਅਸੰਖ ਚੋਰ ਹਰਾਨ ਖੋਰ ਅਸੰਖ ਖਮਰ ਕਰ ਜਾਹਿ ਜੋਰ ਅਸੰਖ ਗਲਬੜ ਹਤਿਆ ਤਮਾਹਿ ਸੰਖਤਾ ਪੀਤਾ ਫਿਰ ਜਾਹਿ ਸੰਖ ਕੂੜਿਆਰ ਕੂੜੀ ਫਿਰਾਹਿ ਅਸੰਖ ਮਲੇ ਸਮਲ ਭਗ ਖਾਹਿ ਅਸੰਖ ਨਿੰਦ ਅਕਸਰ ਕਰੇ ਪਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨ ਜਾਵਾਂ ਏਕ ਵਾਰ ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਵ ਸੰਖ ਤਵ ਅਗਮ ਅਗਮ ਸੰਕਲੋ ਸੰਤੈ ਸਿਰ ਭਾਰ ਹੋਇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰ ਅਸੈ ਸੰਜੋਗ ਵਿਖਾਣ ਜਿਨੇ ਲਿਖੇ ਤੇ ਸਰਣਾ ਹੈ ਜੇ ਫਰਮਾਏ ਤੇ ਤੇ ਪਾਹਿ ਜੇ ਤਾਕੀ ਤਤਾ ਨਾ ਵੇਣਾ ਵਣਨ ਕੋ ਤਉ ਕੁਦਰਤ ਕਮਣ ਕਹਾ ਵਿਚਾਰ ਵਾਰਿਆਂ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸੁਲਾਮਤ ਨਰੰਕਾਰ ਪਰੀਏ ਹੱਥ ਪੈਰ ਤੰਦੇ ਪਾਣੀ ਤੋਤੇ ਉਤਰ ਸਕੇ ਮੋਤ ਕਲੀਤੀ ਕਪੜ ਹੋਏ ਦੇ ਸਾਬੂਨ ਲਿਏ ਤੋਏ ਪਰੀਏ ਮਤ ਪਾਪਾ ਕੈ ਸੰਗ ਉਹ ਤੋ ਪਹਿਣਾ ਵੇ ਕ ਰੰਗ ਪੁੰਨੀ ਪਾਪੀ ਆਖ ਨਾਹੀਂ ਕਰ ਕਰ ਕਰਣਾ ਲਿਖ ਲਿਆ ਜਾ ਹੂ ਆਪੇ ਬੀਜਾ ਤੇ ਹੀ ਖਾ ਹੂ ਨਾਨਕੁ ਪੁੰਨੀਆਂ ਵਜਾਹ ਤੀਰਥ ਤਪ ਦਿਆ ਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਾ ਤੀਰਥ ਮਲ ਨਾਓ ਸਭੁ ਗੁਰ ਤੇਰੇ ਮਨਾਹੀ ਕੋਏ ਵੇਣ ਗੁਣ ਕੀਤੇ ਭਗਤ ਨਾ ਹੋਏ ਸੁਸਥਾਤ ਬਾਣੀ ਪਰਮਾਉ ਸਤਿ ਸਵਾਣ ਸਦਾ ਮੰਚਾਓ ਕਮਨ ਸੁਵੇਲਾ ਵਖਤ ਕਮਣ ਕਮਣ ਚਿਤ ਕਮਣ ਵਾਰ ਕਮਣ ਸਰਪਤੀ ਮਹੋ ਕਮਣ ਜਿਤੁ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲਿਖ੍ਰਾਣ ਵਖਤ ਨਾ ਪਾਇਓ ਖਾਦੀਆਂ ਜੇ ਲਿਖਲੇ ਕੁਰਾਨ ਫਿਤਵਾਰ ਨਾ ਜੋਗੀ ਜਾਣੇ ਰਤਮਾ ਹੋ ਨਾ ਕੋਈ ਜਾ ਕਰ ਤਾਸਲ ਠੀਕੋ ਸਾਜੇ ਆਪੇ ਜਾਣੇ ਸੋਈ ਕਿਵ ਕਰਾ ਕਾ ਕਿਵ ਸਲਾਹੀ ਕਿੰ ਮਰਨੀ ਕਿਵ ਜਾਣਾ ਨਾਨਕ ਆਖਣ ਸਭ ਤੂ ਆਖੇ ਇਕ ਦੂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾਗਾ ਹੋਵੇ ਨਾਨਕ ਜੇ ਤੂ ਆਪੋ ਜਾਣੇ ਜਜਨ ਸੁਹੇ ਪਤਾ ਦਾ ਪਤਾਲ ਲਖ ਅਗਾਸਾ ਅਗਾਸ ਓੜ ਕੋੜਤ ਪਾਲ ਤਕੇਵੇਂ ਤਨ ਖਵਾਤ ਸਹਸ ਠੜ ਰਹਿ ਕੈਨਕ ਤੇ ਬਾਸ ਲੋ ਇੱਕ ਤਾਤ ਲੇਖਾ ਹੋਏ ਤਾਂ ਲਿਖੀਏ ਲਿਖੇ ਹੋਏ ਬਿਨਾਸ ਨਾਨਕ ਵੱਡਾ ਕੀਏ ਆਪੇ ਜਾਣਿਆ ਸਾਲਾ ਹੀ ਸਾਲਾ ਹੀ ਕੀ ਸੁਰਤ ਨ ਪਾਈਆ ਨਦੀਆਂ ਤੇ ਬਾਪਸ ਮੁੰਦਰ ਜਾਣੀਏ ਸੁਮੰਦ ਸultan ਜਹਾਂ ਸੀਤੀ ਮਾਲਤਾਨ ਕੀੜੀ ਤੋਂ ਨਾ ਹੋ ਬਨੇਕ ਜੇ ਤਿਸ ਮਨੁ ਨਾ ਵਿਸਰੇ ਅੰਤ ਨ ਸਥਿ ਕੀ ਕਹਿ ਨ ਅੰਤੰਤ ਨ ਕਰਨ ਦੇਨੁ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤਨ ਜਾਪੈ ਕਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਰਵਾਰ ਅੰਤ ਕਾਰਣ ਕੀਤੇ ਬਿਲਾ ਹੀ ਤਾਂ ਕੀਤਨ ਪਾਇ ਜਾਹੇ ਹੋ ਅੰਤ ਨ ਜਾਣੇ ਕੋਈ ਬਹੁਤ ਕੀਏ ਬਹੁਤ ਹੋਇ ਇਹ ਵੱਡਾ ਸਾਇਬ ਚਾਤਾ ਉੱਚੇ ਕੋ ਉਚਾ ਨਾ ਇਹ ਵਡੂ ਚਾਹ ਹੋਵੇ ਕੋਇ ਤਿਸ ਉੱਚੇ ਕੋ ਜਾਣੇ ਸੋ ਇਹ ਦੇਵnabla ਜਾਣਿਆ ਆਪ ਆਪ ਨਾਨਕਾ ਤ੍ਰੀ ਕਰਮੀ ਦਾਤ ਬਹੁਤਾ ਕਰਮ ਲਖਿਆ ਨਾ ਜਾਏ ਵੱਡਾ ਦਾਤਾ ਤਿੰਨਾਂ ਅਤਮਾ ਹੈ ਕਿਤੇ ਮੰਦਜੁਦ ਪਾਰ ਕਿਤੇ ਗਣਤ ਨਹੀਂ ਵਿਚਾਰ ਕਿਤੇ ਖਾਖ ਟੁੱਟਹਿ ਵਿਕਾਰ ਕਿਤੇ ਲੈ ਲੈ ਮਿਹਰਪਾ ਹੈ ਕਿਤੇ ਮੂਰਖ ਕਾਹੀ ਕਾਹੇ ਕਿਤੇ ਅਦੁਖ ਭੂਖ ਸੰਮਾਰੇ ਪੈਦਾ ਤੇਰੀ ਦਾਤਾਰ ਬੰਦ ਖਲਾ ਸਿਖਾਣ ਹੋਇ ਹੋ ਰੱਖ ਨਾ ਸੱਤੇ ਕੋਇ ਜੇ ਕੋ ਖਾਇ ਕਾਖ ਨ ਪਾਇਓ ਜਾਣੇ ਜੀਤੀ ਆਉ ਖਾਇ ਆ ਪਿ ਜਾਣੇ ਆਪੇ ਦੇ ਆਖੇ ਸਿਖ ਕੇ ਕਿ ਜਿਸਨੋ ਬਖਸ਼ ਸਿਖਸਾ ਨਾਨਕ ਪਾਤਸ਼ਾਹ ਹੀ ਪਾਤਸ਼ਾਹ ਹੋ ਅਮੁੱਲ ਗੁਣ ਮੁੱਲ ਵਪਾਰ ਅਮੁੱਲ ਵਪਾਰੀਆ ਮਨ ਭੰਡਾਰ ਮੁੱਲ ਨਾ ਜਾਏ ਮੁੱਲ ਲੈ ਜਾਏ ਮੁੱਲ ਭਾਏ ਮੁੱਲ ਨਾ ਸਮਾਏ ਅਮੁੱਲ ਧਰਮ ਮੁੱਲ ਦੀ ਬਾਣਾ ਅਮੁੱਲ ਕੋਲ ਅਮੁੱਲ ਪ੍ਰਵਾਣਾ ਬੰਦਕ ਸੀ ਸਭ ਮੁੱਲ ਨਿਸ਼ਾਨ ਅਮੁੱਲ ਕਰਮ ਮੁੱਲ ਪ੍ਰਵਾਣ ਅਮੁੱਲੋ ਮੁੱਲ ਆਖ ਨਾ ਜਾਇ ਆਖ ਰਹੇ ਲਿਵ ਲਾਏ ਆਖੇ ਵੇਦ ਬਾਟ ਪ੍ਰਾਣ ਅਕਿ ਪੜੇ ਕਰਿ ਵਿਥਿਆਨ ਹੱਥੇ ਵਰਮਾਕਿੰਦ ਅਤਿ ਗੋਪੀ ਤਾ ਗਵਿੰਦ ਆਖੇ ਇਸਰਾਖੇ ਸਿਧ ਆਖੇ ਕਿਤੇ ਕੀਤੇ ਬੁੱਧ ਆਖੇ ਦਾਨ ਆਖੇ ਦੇਵ ਆਖੇ ਸੁਰ ਨਰਮੁ ਜਨ ਸੇਵ ਕਿਤੇ ਕਾ ਕੈ ਉਠ ਉਠਵਾ ਹੈ ਕਿਤੇ ਕਾ ਕੈ ਉਠ ਉਠ ਜਾ ਹੈ ਤੇ ਕੀਤੇ ਹੋਰ ਕਰੇ ਤਾਂ ਅਖ ਨ ਸਕੇ ਕਈ ਕੇ ਜੇ ਵੜ ਭਾਵੇ ਤੇ ਵੜ ਹੋਏ ਨਾਲ ਖ ਜਾਣੇ ਸੋਚਾ ਸੋਏ ਜੇ ਕੋ ਅਖੇ ਬੋਲ ਵਿਗਾੜ ਤਾਲ ਖੀਏ ਸਰ ਗਾਵਾਰਾ ਗਾਵਾਰ ਸੋਦਰ ਕੇ ਹਸੂ ਕਰਕੇ ਹਜਤ ਵਿਸਰ ਸੁਮਾਲੇ ਵਾਜੇ ਨਾਦ ਅਨੇਕ ਅ ਸੰਖਾਂ ਕਿਤੇ ਵਵਣ ਹਾਰੇ ਕਿ ਤੇਰਾ ਪਰਿਸ਼ੁਖੀਨ ਕਿਤੇ ਗਵਣ ਹਾਰੇ ਗਾਵ ਹੈ ਤੋਨ ਪਉਣ ਪਾਣੀ ਬਸੰਤਰ ਕਾ ਵੈ ਰਾਜਾ ਤੁਮ ਦਵਾਰੇ ਹੈ ਗਾਵਹਿ ਜਿਤੁ ਗੁਬਕਲੇ ਖਜਾਨੇ ਲੇ ਲੇਕ ਤਨ ਵਿਚਾਰੇ ਗਾਵਹਿ ਇਸਰ ਬਰਮਾ ਦੇਵੀ ਸੋਹਣ ਸਦਾ ਸਾਰੇ ਗਾਵਹਿ ਇੰਦਨ ਦਸਨ ਬੈਠੇ ਦੇ ਤੇ ਅੰਦਰ ਨਾਲੇ ਗਾਵਹਿ ਸਿਦ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਸਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਤ ਪੜਨ ਕੀ ਸਰ ਜੁਗ ਜੁਗ ਵੇਦ ਨਾਲੇ ਗਾਵਹਿ ਮੋਨੀਆ ਬਨ ਬੋਲਨ ਸਰਗਾ ਮਸਪਿਆ ਲੇ ਗਾਵ ਮਰਤਨ ਪਾਇ ਤੇਰੇ 86 ਤੀਰਤ ਨਾਲੇ ਗਾਵੈ ਜੋਦ ਮਾਂ ਬਲਸੂਰਾ ਗਾਵੈ ਖਾਣੀ ਚਾਰੇ ਜਾਵੇ ਖੰਡ ਮੰਦਰ ਮਂ ਪੰਡਾ ਕਰ ਕਰ ਕੇ ਧਾਰੇ ਸੇਈ ਤੁਨ ਨੂੰ ਗਾਵੈ ਜੋਤਿ ਪਾਵਨ ਰਤੇ ਤੇਰੇ ਪਤਰਸਾਲੇ ਹੋਰ ਕੇਤੇ ਗਾਵਨ ਸੇ ਮੈਂ ਚਿਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਸਾਹਿਬ ਸਾਚਾ ਸਾਚੀ ਨਾਹੀ ਹੈ ਪੀ ਹੋਸੀ ਜਾਇ ਨਾ ਜਾ ਸੇ ਰਚਨਾ ਜਨ ਰਚਾਈ ਰੰਗੇ ਰੰਗੀ ਪਾਤੀ ਕਰ ਕਰ ਜੇ ਸਿਮਾ ਜਨੋਂ ਬਾਹੀ ਕਰ ਕਰ ਵੇਖ ਕਿਤਾ ਆਪਣਾ ਜਿਵ ਤਸਤੀ ਵਢਾਈ ਜੋ ਦਸਤਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾ ਹੋ ਸ਼ਹਾ ਪਤ ਸਗਨਾਨ ਕਰਨ ਨਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬੇਪੂਤ ਖਿੰਦਾ ਕਾਲ ਗੁਵਾਰੀ ਕਾਇਆ ਜੁ ਤਰੰਡਾ ਪ੍ਰਕੀਤ ਆਈ ਪੰਥੀ ਸਭ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਸੇ ਆਦੇਸ ਆਧਾ ਨੀਰਾ ਅਧਨਾਤ ਜੁਗ ਜੁਗ ਇਕ ਵਿਸ ਉਗਤ ਗਿਆਨ ਦੇ ਭੰਡਾਰਨ ਘਾਟ ਘਟ ਵਜੇ ਨਾਲ ਆਪਨਾਥ ਨਾ ਕੀ ਸਭਾ ਕੀ ਰਿਤ ਸਦਵਰਾ ਸਾਧ ਸੰਯੋਗ ਵਿਜੋਗ ਤੋ ਤਾਰ ਚਲਾਵੇ ਲਿਖਿਆ ਵੇ ਭਾਗ ਆਦੇਸ਼ ਤੇ ਅਦੇਸ਼ ਆਦਨਿ ਨਾਦ ਨਾਹਤ ਜੁਗ ਜੁਗ ਕੋ ਵੇਸ ਏਕਾ ਨਾ ਹੀuktri ਆਇ ਤੈਂ ਚਲੇ ਪ੍ਰਮਾਨ ਇੱਕ ਸੰਸਾਰੀ ਇੱਕ ਖੰਡਾਰੀ ਇਕਲਾ ਦੀ ਬਾਣ ਜੇ ਤਿਸ ਭਾਵਤ ਵਿੱਚ ਲਾਵੇ ਜੇ ਉਹ ਵੇ ਪ੍ਰਮਾਣ ਉਹ ਵੇਖੇ ਉਹਨਾਂ ਦਰਨਾਵੇ ਬਹੁਤ ਹੈ ਵਡਾਣ ਆਦੇਸ਼ ਤੇ ਅਦੇਸ਼ ਆਦਨਿ ਨਾਦ ਨਾਹਤ ਜੁਗ ਜੁਗ ਇਕ ਵੇਸ ਆਸਣ ਲੋਏ ਲੋਏ ਮੰਡਾਰ ਜੋ ਕਿਸ ਪਾਇਆ ਸੋ ਏਕਾ ਵਾਰ ਕਰ ਕਰ ਵਿਖੇ ਸਿਰਜਨਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਤੇ ਸੇ ਆਦੇਸ ਆਦ ਨੀਲ ਨਦ ਨਾਹਤ ਜੁਗ ਜੁਗੇ ਕਵੀ ਸੋ ਇੱਕ ਦੂਜੀ ਕੋ ਲਖ ਹੋਏ ਲਖ ਵੇ ਲਖ ਵੀਸ ਲਖ ਲਖ ਜਿਹੜਾ ਕੀਏ ਇੱਕ ਨਾਮ ਜਗਦੀਸ਼ ਏਤਰਾ ਪਤ ਪੌੜੀਆ ਚੜੀਏ ਹੋਏ 21 ਸੁੰਗ ਲਾਤਾ ਸਕੇ ਕੀ ਟਾਇਰੀਸ ਨਾਨਕ ਨਦਰੀ ਪਾਈਐ ਕੂੜੀ-ਕੂੜਾ ਠੀਸ ਅੱਖਰ ਜੋਰ ਚ ਪੈ ਨਾ ਜੋਰ ਜੋਰ ਨ ਮੰਦਨ ਦੇ ਨਾ ਜੋਰ ਜੋਰ ਨ ਜੀਵਨ ਮਰਨ ਨਹਿ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁਟੇ ਸੰਸਾਰ ਜੇ ਸੱਚ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੁਤੀ ਦਿੱਤੀ ਵਾਰ ਪਵਨ ਪਾਣੀ ਅਗਨੀ ਪਾਤਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਯੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਵੈ ਵਿਚਾਰ ਚਾਪ ਸੱਚਾ ਦਰਬਾਰ ਿਤਥੇ ਸੋਹਣ ਪੰਜ ਪਰਵਾਰ ਨਦਰਿਕਰਮ ਪਵੇ ਨਿਸ਼ਾਨ ਕਾਚ ਪਕਾਈ ਉਥੇ ਪਾਏ ਨਾਨਕ ਜਾਇ ਜਾਪੇ ਜਾਏ ਧਰਮ ਖੰਡ ਕਹਿਓ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਕਾਨ ਮਹੇਸ ਕੀਤੇ ਬਰਮੇ ਘਾਟ ਤਕੜੀਏ ਰੂਪ ਰੰਗ ਕੇ ਵੇਸ ਕੀਤੀ ਅਕਰਮ ਭੂਮੀ ਮੈਂ ਕੀਤੇ ਕੇਤੇ ਤੂਪ ਦੇਸ ਤੇਤੇ ਇੰਦ ਚੰਦ ਸੂਰ ਕੀਤੇ ਕੇਤੇ ਮੰਡਲ ਦੇਸ ਕੀਤੇ ਸਿਤ ਬਦਨਾਸ ਕੀਤੇ ਕੇਤੇ ਦੇਵੀ ਵੇਸ ਕੀਤੇ ਦੇਵਦਾਨ ਮਨ ਕੀਤੇ ਕੀਤੇ ਰਤਨ ਸਮੁੰਦ ਕੀਤੀ ਅਖਾਣੀ ਕੀਤੀ ਬਾਣੀ ਕੀਤੇ ਪਾਤਨ ਰਿੰਦ ਕੀਤੀ ਅਸਰਤੀ ਸੇਵ ਕੀਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੇ ਨਾਦ ਬਨੋਦ ਕੋਡ ਆਨੰਦ ਸਰਮਖੰਡ ਕੀ ਬਾਣੀ ਰੂਪ ਤਿੱਥੇ ਕਾੜਤ ਕਰੀਏ ਬਹੁਤ ਨੂੰ ਪਤਾ ਕੀ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿਛੇ ਬਿਸਟਾਏ ਤਿੱਥੇ ਕੜੀਏ ਸੁਰਤ ਮਤ ਮਨ ਬੁੱਧੇ ਤਿੱਥੇ ਕੜੀਏ ਸੁਰਾ ਸਦਾ ਕੀ ਸੁਰਤ ਕਰਮਖੰਡ ਕੀ ਬਾਣੀ ਜੋ ਤਿੱਥੇ ਹੋਰ ਨ ਕੋਈ ਹੋਰ ਜਿੱਥੇ ਜੋਧ ਮਾਮਲ ਸੂਰਤਿ ਮੇਂ RAM ਰਹਾ ਭਰਪੂਰ ਤਿੱਥੇ ਸੀਤੋ ਸੀਤਾ ਮੈਂ ਮਾਮਾ ਹੈ ਤਾਂ ਕਿ ਰੁਪਨ ਕਤਨੇ ਜਾਏ ਨਾ ਹੋ ਮਨ ਇਹ ਹੱਗੇ ਜਾਏ ਜਿਨ ਤੇ RAM ਸਿ ਮਨਵਾਹਿ ਤਿੱਥੇ ਭਗਤ ਵਸੇ ਕੇ ਲੋਕ ਕਰੇ ਅਨੰਦ ਸਚਾ ਮਨ ਸੋਏ ਸੱਚਖੰਡ ਵਸੇ ਨਰੰਕਾਰ ਕਰ ਕਰ ਵਿਖੇ ਨਦੁ ਨਿਹਾਲ ਤਿੱਥੇ ਕੰਡ ਮੰਡਲ ਫਰ ਪੰਡ ਦੇ ਕੋ ਕਥੇ ਤੰਤ ਨੰਤ ਤਿੱਥੇ ਲੋਲ ਆਕਾਰ ਜਿਵ ਜਵੋ ਕਿੰਤ ਬੇਤਿਲਕਾਰ ਵੇਖੇ ਵਿੱਚ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾੜਾ ਧੀਰ ਸੁਨਿਆਰ ਅਹਿਰਣ ਮਤ ਵੇਦ ਹਥਿਆਰ ਪੋਖਲਾ ਗੰਤਬ ਤਾਓ ਪਾਂਡਾ ਪਹੋ ਅੰਮ੍ਰਿਤ ਤਿਤਟਾਲ ਕੜੀਏ ਸ਼ਬ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤੰਕਾਰ ਨਾਨਕ ਨਦਰਿ ਨੰਦ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇਰਾ ਕੇ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕਿਤੇ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸ਼ਕਤ ਤਾਲ ਨਾਨਕ ਤੇ ਮੁਖ ਜਲੇ ਕਿਤੀ ਛਟੀ ਨਾਦ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ